ਸਾਰੇ ਕਿਸਾਨ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਕਿਸਾਨ ਵੀਰੋ, ਅੱਜ ਆਪਾਂ ਇੱਕ ਤੁਹਾਡੇ ਲਈ ਅਲੱਗ ਤਰ੍ਹਾਂ ਦੀ ਵੀਡੀਓ ਲੈ ਕੇ ਆਏ ਹਾਂ, ਜਿਹਦੇ ਵਿੱਚ ਕਿ ਆਪਾਂ ਤੁਹਾਨੂੰ ਨਦੀਨ ਨਾਸ਼ਕ ਦਵਾਈਆਂ ਹੁੰਦੀਆਂ ਨੇ, ਉਹਨਾਂ ਵਿੱਚ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਹੁੰਦਾ ਹੈ ਸਪਰੇਅ ਕਰਨ ਤੋਂ ਪਹਿਲਾਂ, ਉਹਦੇ ਬਾਰੇ ਜਾਣਕਾਰੀ ਦਵਾਂਗੇ। ਕਿਸਾਨ ਵੀਰੋ, ਜੇ ਆਪਾਂ ਗੱਲ ਕਰੀਏ, ਦਵਾਈ ਤੁਸੀਂ ਚਾਹੇ ਜਿਹੜੀ ਮਰਜ਼ੀ ਵਰਤੋ, ਚਾਹੇ ਮਹਿੰਗੀ ਹੈ, ਚਾਹੇ ਸਸਤੀ ਹੈ, ਚਾਹੇ ਲੀਡਰ ਦਾ ਟੈਕਨੀਕਲ ਹੈ, ਚਾਹੇ ਤੁਹਾਡਾ ਸ਼ਗੁਨ ਦਾ ਟੈਕਨੀਕਲ ਹੈ, ਚਾਹੇ ਤੁਸੀਂ ਸਨਕੋਰ ਵਾਲਾ ਟੈਕਨੀਕਲ ਵਰਤਣਾ ਹੈ, ਦਵਾਈ ਤੁਸੀਂ ਜਿਹੜੀ ਮਰਜ਼ੀ ਵਰਤੋ, ਪਰ ਕੁਝ ਖਿਆਲ ਰੱਖਣ ਯੋਗ ਗੱਲਾਂ ਹੁੰਦੀਆਂ ਨੇ ਜਿਹੜੀਆਂ ਤੁਸੀਂ ਸਪਰੇਅ ਕਰਨ ਤੋਂ ਪਹਿਲਾਂ ਅਤੇ ਬਾਅਦ ਵਿੱਚ ਖਿਆਲ ਰੱਖਣਾ ਹੁੰਦਾ ਹੈ, ਤਾਂ ਕਿ ਤੁਹਾਨੂੰ ਦਵਾਈ ਦਾ ਬੈਸਟ ਰਿਜ਼ਲਟ ਮਿਲੇ। ਜੇ ਤੁਸੀਂ ਇਹਨਾਂ ਗੱਲਾਂ ਦਾ ਧਿਆਨ ਰੱਖੋਗੇ ਤਾਂ ਤੁਹਾਨੂੰ ਬੈਸਟ ਰਿਜ਼ਲਟ ਮਿਲਣਗੇ। ਤਾਂ ਉਹ ਕਿਹੜੀਆਂ ਗੱਲਾਂ ਨੇ, ਆਓ ਜੀ ਕਰਦੇ ਹਾਂ ਆਪਾਂ ਵੀਡੀਓ ਦੀ ਸ਼ੁਰੂਆਤ। ਜੇ ਕੋਈ ਕਿਸਾਨ ਭਰਾ ਆਪਣੇ ਚੈਨਲ ਤੇ ਪਹਿਲੀ ਵਾਰ ਪਹੁੰਚਿਆ ਤਾਂ ਉਹ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਕਿਉਂਕਿ ਆਪਾਂ ਇੱਦਾਂ ਦੀਆਂ ਹਰ ਰੋਜ਼ ਤੁਹਾਡੇ ਲਈ ਵੀਡੀਓਜ਼ ਲੈ ਕੇ ਆਉਂਦੇ ਹਾਂ ਤਾਂ ਕਿ ਤੁਹਾਡੀ ਇਨਫੋਰਮੇਸ਼ਨ ਦੇ ਵਿੱਚ ਵਾਧਾ ਹੋਵੇ। ਕਿਸਾਨ ਵੀਰੋ, ਸਭ ਤੋਂ ਪਹਿਲੀ ਗੱਲ ਹੈ ਜੀ, ਚਾਹੇ ਤੁਸੀਂ ਜਿਹੜੀ ਮਰਜ਼ੀ ਦਵਾਈ ਲੈ ਰਹੇ ਹੋ, ਉਹਦੇ ਵਿੱਚ ਤੁਸੀਂ ਕੀ ਖਿਆਲ ਰੱਖੋ ਕਿ ਇੱਕ ਅਲੱਗ ਬਾਲਟੀ ਦੇ ਵਿੱਚ ਪਹਿਲਾਂ ਉਹਦਾ ਘੋਲ ਤਿਆਰ ਕਰ ਲਵੋ। ਚਾਹੇ ਤੁਸੀਂ ਦਸ ਏਕੜ ਦੇ ਵਿੱਚ ਸਪਰੇਅ ਕਰਨੀ ਹੈ, ਚਾਹੇ ਪੰਜ ਏਕੜ ਦੇ ਵਿੱਚ ਸਪਰੇਅ ਕਰਨੀ ਹੈ, ਚਾਹੇ ਪਾਊਡਰ ਵਾਲੀ ਦਵਾਈ ਹੈ, ਚਾਹੇ ਕੋਈ ਲਿਕੁਇਡ ਵਾਲੀ ਦਵਾਈ ਹੈ, ਉਹਦਾ ਚੰਗੀ ਤਰ੍ਹਾਂ ਮਿਕਸ ਕਰ ਲਵੋ ਤਾਂ ਕਿ ਪ੍ਰੋਪਰ ਦਵਾਈ ਉਹ ਮਿਕਸ ਹੋ ਜਾਵੇ ਅਤੇ ਬਾਅਦ ਵਿੱਚ ਤੁਸੀਂ ਉਹਨੂੰ ਢੋਲੀਆਂ ਦੇ ਵਿੱਚ ਪਾ ਕੇ ਉਹਦਾ ਇਸਤੇਮਾਲ ਕਰ ਲਵੋ। ਕਿ ਜੇ ਤੁਹਾਡੀ ਦਵਾਈ ਚੰਗੀ ਤਰ੍ਹਾਂ ਮਿਕਸ ਨਹੀਂ ਹੋਊਗੀ, ਜੇ ਉਹਦੇ ਨੀਚੇ ਪਾਊਡਰ ਰਹਿ ਗਿਆ ਜਾਂ ਦਵਾਈ ਜ਼ਿਆਦਾ ਗਾੜ੍ਹੀ ਨੀਚੇ ਰਹਿ ਗਈ, ਤਾਂ ਤੁਹਾਨੂੰ ਬੈਸਟ ਰਿਜ਼ਲਟ ਨਹੀਂ ਮਿਲਣਗੇ। ਖਿਆਲ ਰੱਖਿਓ ਕਿ ਦਵਾਈ ਚੰਗੀ ਤਰ੍ਹਾਂ ਮਿਕਸ ਕਰੋ ਬਾਲਟੀ ਦੇ ਵਿੱਚ ਅਤੇ ਢੋਲੀਆਂ 'ਚ ਪਾਉਣ ਤੋਂ ਪਹਿਲਾਂ ਉਹਨੂੰ ਦਵਾਈ ਨੂੰ ਚੰਗੀ ਤਰ੍ਹਾਂ ਦੁਬਾਰੇ ਤੋਂ ਕਿਸੇ ਡੰਡੇ ਦੀ ਮਦਦ ਨਾਲ ਤੁਸੀਂ ਦੁਬਾਰੇ ਤੋਂ ਹਿਲਾ ਲਵੋ ਤਾਂ ਕਿ ਦਵਾਈ ਤੁਹਾਡੀ ਯੂਨੀਫਾਰਮ ਤਰੀਕੇ ਦੇ ਨਾਲ ਮਿਕਸ ਹੋ ਜਾਵੇ ਬਾਲਟੀ ਦੇ ਵਿੱਚ। ਅਤੇ ਦੂਜੀ ਗੱਲ ਤੁਸੀਂ ਧਿਆਨ ਰੱਖਣੀ ਹੈ ਜੀ ਕਿ ਕੱਟ ਵਾਲੀ ਨੋਜ਼ਲ ਦਾ ਤੁਸੀਂ ਇਸਤੇਮਾਲ ਕਰੋ, ਕਿਉਂਕਿ ਕੱਟ ਵਾਲੀ ਨੋਜ਼ਲ ਦੇ ਨਾਲ ਤੁਹਾਨੂੰ ਬੈਸਟ ਰਿਜ਼ਲਟ ਮਿਲਣਗੇ ਆਪਣੇ ਨਦੀਨਾਂ ਦੀ ਰੋਕਥਾਮ ਦੇ ਉੱਪਰ। ਤੇ ਤੀਜੀ ਗੱਲ ਹੈ ਜੀ ਕਿ ਘੱਟੋ ਘੱਟ ਤੁਸੀਂ ਡੇਢ ਸੌ ਲੀਟਰ ਪਾਣੀ ਪ੍ਰਤੀ ਏਕੜ ਦੇ ਹਿਸਾਬ ਨਾਲ ਵਰਤਣਾ ਹੈ। ਜੇ ਘੱਟ ਪਾਣੀ ਵਰਤੋਗੇ ਤਾਂ ਹੋ ਸਕਦਾ ਹੈ ਕਿ ਕਣਕ ਦੇ ਉੱਪਰ ਤੁਹਾਨੂੰ ਸਟ੍ਰੈਸ ਦੇਖਣ ਨੂੰ ਮਿਲੇ, ਕਿਉਂਕਿ ਦਵਾਈਆਂ ਇਹ ਜ਼ਿਆਦਾ ਤੇਜ਼ ਹੁੰਦੀਆਂ ਨੇ ਤੇ ਜੇ ਘੱਟ ਪਾਣੀ ਦੇ ਨਾਲ ਤੁਸੀਂ ਇਹਦਾ ਛਿੜਕਾਅ ਕਰੋਗੇ ਤਾਂ ਹੋ ਸਕਦਾ ਹੈ ਕਿ ਕਣਕ ਦੇ ਪੱਤੇ ਮੱਚ ਜਾਣ। ਤਾਂ ਘੱਟੋ ਘੱਟ ਡੇਢ ਸੌ ਲੀਟਰ, ਜੇ ਵੱਧੋ ਵੱਧ ਹੋ ਸਕਦਾ ਹੈ ਤਾਂ ਦੋ ਸੌ ਲੀਟਰ ਪਾਣੀ ਪ੍ਰਤੀ ਏਕੜ ਦੇ ਹਿਸਾਬ ਨਾਲ ਤੁਸੀਂ ਇਹਦਾ ਛਿੜਕਾਅ ਕਰ ਸਕਦੇ ਹੋ। ਤੇ ਕਿਸਾਨ ਵੀਰੋ, ਚੌਥੀ ਗੱਲ ਹੈ ਜੀ, ਜੇ ਕਿਸੇ ਵੀ ਦਵਾਈ ਦਾ ਤੁਸੀਂ ਬੈਸਟ ਰਿਜ਼ਲਟ ਲੈਣਾ ਹੈ ਤਾਂ ਖੇਤਾਂ ਵਿੱਚ ਤੁਸੀਂ ਉਹਦਾ ਦੋਹਰਾ ਛਿੜਕਾਅ ਕਰ ਸਕਦੇ ਹੋ। ਡੋਜ਼ ਤੁਸੀਂ ਉਹੀ ਰੱਖਣੀ ਹੈ, ਪਰ ਇੱਕ ਗੱਲ ਦਾ ਖਿਆਲ ਰੱਖਿਓ ਕਿ ਪਾਣੀ ਤੁਸੀਂ ਹਲਕਾ ਜਿਹਾ ਵਧਾ ਸਕਦੇ ਹੋ। ਤਾਂ ਖੇਤਾਂ ਵਿੱਚ ਉਹਨੂੰ ਦੋ ਤਰ੍ਹਾਂ ਨਾਲ ਛਿੜਕਾਅ ਕਰੋ, ਇੱਕ ਚੜ੍ਹਦੇ ਤੋਂ ਛਿਪਦੇ ਵੱਲ ਤਾਂ ਤੇ ਦੂਜਾ ਉੱਤਰ ਤੋਂ ਦੱਖਣ ਵੱਲ। ਇਹਦੇ ਨਾਲ ਤੁਹਾਡੇ ਪੱਤਿਆਂ ਦੇ ਉੱਪਰ ਦੂਹਰੀ ਦਵਾਈ ਦਾ ਛਿੜਕਾਅ ਹੋ ਜਾਊਗਾ। ਡੋਜ਼ ਤੁਸੀਂ ਸੇਮ ਰੱਖਣੀ ਹੈ, ਇਹਦੇ ਨਾਲ ਤੁਹਾਨੂੰ ਬੈਸਟ ਰਿਜ਼ਲਟ ਦੇਖਣ ਨੂੰ ਮਿਲਦੇ ਨੇ। ਕਿਸਾਨ ਵੀਰਾਂ ਦੇ ਇਹ ਪਿਛਲੇ ਸਾਲਾਂ ਦੇ ਤਜਰਬੇ ਨੇ, ਜਦੋਂ ਉਹਨਾਂ ਨੇ ਇਸ ਤਰੀਕੇ ਨਾਲ ਦਵਾਈ ਦਾ ਛਿੜਕਾਅ ਕੀਤਾ ਤਾਂ ਉਹਨਾਂ ਨੂੰ ਬੈਸਟ ਰਿਜ਼ਲਟ ਮਿਲੇ ਨੇ। ਅਗਲੀ ਗੱਲ ਦਾ ਤੁਸੀਂ ਖਿਆਲ ਰੱਖਣਾ ਜੀ ਕਿ ਕਿਸੇ ਵੀ ਦਵਾਈ ਨੂੰ ਤੁਸੀਂ ਦੋ ਤੋਂ ਤਿੰਨ ਸਾਲ ਤੋਂ ਵੱਧ ਉਹਨੂੰ ਇੱਕੋ ਖੇਤ ਦੇ ਵਿੱਚ ਛਿੜਕਾਅ ਨਾ ਕਰੋ। ਜੇ ਪਿਛਲੇ ਸਾਲ ਤੁਸੀਂ ਲੀਡਰ ਦਵਾਈ ਵਰਤੀ ਸੀ ਤਾਂ ਕੋਸ਼ਿਸ਼ ਕਰੋ ਕਿ ਇਸ ਸਾਲ ਤੁਸੀਂ ਉਸ ਦਵਾਈ ਦਾ ਛਿੜਕਾਅ ਨਾ ਕਰੋ, ਕਿਉਂਕਿ ਹੁੰਦਾ ਕੀ ਹੈ ਕਿ gullidanda ਕਿਸੇ ਵੀ ਦਵਾਈ ਉੱਪਰ ਆਪਣੀ ਰਜਿਸਟੈਂਸ ਪੈਦਾ ਕਰ ਲੈਂਦਾ ਹੈ, ਜਿਹਦੇ ਨਾਲ ਕਿ ਬਾਅਦ ਵਿੱਚ ਜਾ ਕੇ ਗੁੱਲੀ ਡੰਡੇ ਦੀ ਰੋਕਥਾਮ ਆਪਾਂ ਨੂੰ ਵਧੀਆ ਢੰਗ ਦੇ ਨਾਲ ਨਹੀਂ ਦੇਖਣ ਨੂੰ ਮਿਲਦੀ। ਤਾਂ ਕੋਸ਼ਿਸ਼ ਕਰੋ ਕਿ ਹਰ ਇੱਕ ਸਾਲ ਤੁਸੀਂ ਟੈਕਨੀਕਲ ਬਦਲੋ ਖੇਤਾਂ ਦੇ ਵਿੱਚ। ਤੇ ਇੱਕ ਹੋਰ ਗੱਲ ਕਿਸਾਨ ਵੀਰੋ, ਜੇ ਤੁਸੀਂ ਦੋ ਦਵਾਈਆਂ ਦਾ ਇਸਤੇਮਾਲ ਕਰ ਰਹੇ ਹੋ ਤਾਂ ਖਿਆਲ ਰੱਖੋ ਉਹਨੂੰ ਅਲੱਗ-ਅਲੱਗ ਬਾਲਟੀਆਂ ਦੇ ਵਿੱਚ ਉਹਦਾ ਮਿਕਸਚਰ ਤਿਆਰ ਕਰੋ, ਉਹਨੂੰ ਇੱਕੋ ਬਾਲਟੀ ਦੇ ਵਿੱਚ ਮਿਕਸਚਰ ਨਾ ਕਰੋ, ਕਿਉਂਕਿ ਕਈ ਵਾਰ ਹੁੰਦਾ ਕੀ ਹੈ ਕਿ ਬਾਲਟੀ ਦੇ ਵਿੱਚ ਜਦੋਂ ਆਪਾਂ ਦੋ ਤਰ੍ਹਾਂ ਦੀ ਅਲੱਗ-ਅਲੱਗ ਦਵਾਈਆਂ ਪਾਉਂਦੇ ਹਾਂ ਤਾਂ ਉਹਨਾਂ ਦਾ ਕੰਬੀਨੇਸ਼ਨ ਸੈੱਟ ਨਹੀਂ ਬਹਿੰਦਾ, ਕਿਉਂਕਿ ਅੱਗੇ ਜਾ ਕੇ ਫਿਰ ਉਹਦਾ ਬੈਸਟ ਰਿਜ਼ਲਟ ਦੇਖਣ ਨੂੰ ਨਹੀਂ ਮਿਲਦਾ। ਕਿਉਂਕਿ ਜਦੋਂ ਆਪਾਂ ਘੋਲ ਬਣਾ ਕੇ ਇੱਕ ਪਾਸੇ ਬਾਲਟੀ ਦੇ ਵਿੱਚ ਰੱਖ ਦਿੰਦੇ ਹਾਂ ਤਾਂ ਤੁਹਾਡਾ ਉਹ ਇੱਕਦਮ ਤਾਂ ਯੂਜ਼ ਨਹੀਂ ਹੁੰਦਾ, ਹੋ ਸਕਦਾ ਹੈ ਤੁਹਾਡੇ ਚਾਰ ਪੰਜ ਘੰਟੇ ਉਹ ਬਾਲਟੀ ਇੱਦਾਂ ਹੀ ਪਈ ਰਹੇ, ਕਿਉਂਕਿ ਏਰੀਆ ਤੁਹਾਡਾ ਜ਼ਿਆਦਾ ਹੁੰਦਾ ਹੈ ਤੇ ਛਿੜਕਾਅ ਤੁਸੀਂ ਜ਼ਿਆਦਾ ਕਰਨਾ ਹੁੰਦਾ ਹੈ, ਜਿਹਦੇ ਕਰਕੇ ਉਹ ਘੋਲ ਹੈ ਤੁਹਾਡਾ ਬਾਲਟੀ ਦੇ ਵਿੱਚ ਕਈ ਘੰਟੇ ਪਿਆ ਰਹਿੰਦਾ ਹੈ, ਜਿਹਦੇ ਨਾਲ ਕਿ ਉਹਦੇ ਵਿੱਚ ਕਈ ਰਿਐਕਸ਼ਨ ਹੋ ਜਾਂਦੇ ਨੇ, ਜਿਹਦੇ ਨਾਲ ਤੁਹਾਨੂੰ ਰਿਜ਼ਲਟ ਦੇਖਣ ਨੂੰ ਨਹੀਂ ਮਿਲਦਾ। ਤਾਂ ਕੋਸ਼ਿਸ਼ ਕਰੋ ਕਿ ਅਲੱਗ-ਅਲੱਗ ਬਾਲਟੀਆਂ ਦੇ ਵਿੱਚ ਤੁਸੀਂ ਘੋਲ ਤਿਆਰ ਕਰੋ ਅਤੇ ਬਾਅਦ ਵਿੱਚ ਉਹਨੂੰ ਇੱਕ ਢੋਲੀ ਦੇ ਵਿੱਚ ਜਾ ਕੇ ਮਿਕਸ ਕਰ ਦੇਵੋ ਜਦੋਂ ਸਪਰੇਅ ਕਰਨੀ ਹੈ, ਪਰ ਅਲੱਗ-ਅਲੱਗ ਬਾਲਟੀਆਂ ਦੇ ਵਿੱਚ ਉਹਦਾ ਘੋਲ ਤਿਆਰ ਰੱਖੋ। ਤੇ ਅਗਲੀ ਗੱਲ ਹੈ ਕਿਸਾਨ ਵੀਰੋ ਕਿ ਜੇ ਪਾਣੀ ਲਾਉਣ ਤੋਂ ਬਾਅਦ ਤੁਸੀਂ ਸਪਰੇਅ ਕਰ ਰਹੇ ਹੋ ਤਾਂ ਖਿਆਲ ਰੱਖਿਓ ਕਿ ਜ਼ਿਆਦਾ ਖੋਬੇ ਦੇ ਵਿੱਚ ਤੁਸੀਂ ਸਪਰੇਅ ਨਾ ਕਰੋ, ਕਿਉਂਕਿ ਕਈ ਦਵਾਈਆਂ ਦੇ ਮਾੜੇ ਅਸਰ ਦੇਖਣ ਨੂੰ ਮਿਲਦੇ ਨੇ ਆਪਾਂ ਨੂੰ, ਜਿਵੇਂ ਜਿਹਦੇ ਵਿੱਚ ਕਿ ਮੈਟਸਲਫਿਊਰਾਨ ਨਾਮ ਦਾ ਸਾਲਟ ਹੁੰਦਾ ਹੈ। ਤਾਂ ਜੇ ਤੁਸੀਂ ਉਹ ਖੋਬੇ ਦੇ ਵਿੱਚ ਸਪਰੇਅ ਕਰੋਗੇ ਤਾਂ ਹੋ ਸਕਦਾ ਹੈ ਕਿ ਕਣਕ ਦੇ ਉੱਪਰ ਤੁਹਾਨੂੰ ਸਟ੍ਰੈਸ ਦੇਖਣ ਨੂੰ ਮਿਲੇ। ਜਦੋਂ ਪੈਰ ਤੁਹਾਡੇ ਖੇਤਾਂ ਦੇ ਵਿੱਚ ਟਿਕਦਾ ਹੋਵੇ ਉਦੋਂ ਦਵਾਈਆਂ ਦਾ ਤੁਸੀਂ ਇਸਤੇਮਾਲ ਕਰੋ। ਤੇ ਜੀ ਅਗਲੀ ਗੱਲ ਹੈ, ਜਦੋਂ ਖੇਤਾਂ ਦੇ ਵਿੱਚ ਹਵਾਵਾਂ ਜ਼ਿਆਦਾ ਚੱਲਣ, ਜ਼ਿਆਦਾ ਤੇਜ਼ ਹੋਣ, ਤਾਂ ਉਸ ਸਿਚੁਏਸ਼ਨ ਦੇ ਵਿੱਚ ਤੁਸੀਂ ਸਪਰੇਅ ਨਾ ਕਰੋ, ਕਿਉਂਕਿ ਹੁੰਦਾ ਕੀ ਹੈ, ਜਦੋਂ ਹਵਾਵਾਂ ਚੱਲਦੀਆਂ ਨੇ ਤੇ ਜਦੋਂ ਤੁਸੀਂ ਸਪਰੇਅ ਕਰਦੇ ਹੋ ਤਾਂ ਜਿਹੜਾ ਫੁਹਾਰਾ ਹੁੰਦਾ ਹੈ ਉਹ ਪੱਤੇ ਦੇ ਉੱਪਰ ਸਹੀ ਢੰਗ ਦੇ ਨਾਲ ਨਹੀਂ ਪੈਂਦਾ, ਜਿਹਦੇ ਨਾਲ ਕਿ ਪੱਤੇ ਦੇ ਉੱਪਰ ਦਵਾਈ ਤੁਹਾਡੇ ਨਹੀਂ ਪੈਂਦੀ, ਜਿਹਦੇ ਨਾਲ ਤੁਹਾਨੂੰ ਬੈਸਟ ਰਿਜ਼ਲਟ ਦੇਖਣ ਨੂੰ ਨਹੀਂ ਮਿਲਦਾ, ਕਿਉਂਕਿ ਹਵਾ ਦੇ ਨਾਲ ਜਿਹੜਾ ਫੁਹਾਰਾ ਹੁੰਦਾ ਹੈ ਉਹ ਆਸੇ-ਪਾਸੇ ਖਿੰਡਦਾ ਹੈ, ਪੱਤੇ ਦੇ ਉੱਪਰ ਚੰਗੀ ਤਰ੍ਹਾਂ ਨਹੀਂ ਪੈਂਦਾ। ਤਾਂ ਕੋਸ਼ਿਸ਼ ਕਰੋ ਕਿ ਜਿਸ ਦਿਨ ਜ਼ਿਆਦਾ ਹਵਾਵਾਂ ਤੇਜ਼ ਚੱਲਣ ਤਾਂ ਉਸ ਦਿਨ ਸਪਰੇਅ ਨਾ ਕਰੋ। ਤੇ ਅਗਲੀ ਗੱਲ ਹੈ ਜੀ, ਜ਼ਿਆਦਾ ਤਰੇਲ ਦੇ ਵਿੱਚ ਵੀ ਤੁਸੀਂ ਸਪਰੇਅ ਨਹੀਂ ਕਰਨੀ, ਮਤਲਬ ਜ਼ਿਆਦਾ ਜਲਦੀ ਵੀ ਨਾ ਸਪਰੇਅ ਕਰੋ, ਕਿਉਂਕਿ ਆਪਾਂ ਦੇਖਦੇ ਹਾਂ ਅੱਠ ਨੌ ਵਜੇ ਤੱਕ ਆਪਾਂ ਨੂੰ ਤਰੇਲ ਦੇਖਣ ਨੂੰ ਮਿਲਦੀ ਹੈ ਖੇਤਾਂ ਦੇ ਵਿੱਚ। ਜਦੋਂ ਆਪਾਂ ਸਪਰੇਅ ਕਰਦੇ ਹਾਂ ਤਾਂ ਹੁੰਦਾ ਕੀ ਹੈ ਕਿ ਤਰੇਲ ਦੇ ਨਾਲ ਨਾਲ ਦਵਾਈ ਵੀ ਤੁਹਾਡੀ ਪੱਤੇ ਤੋਂ ਥੱਲੇ ਡਿੱਗ ਜਾਂਦੀ ਹੈ, ਜਿਹਦੇ ਨਾਲ ਤੁਹਾਨੂੰ ਬੈਸਟ ਰਿਜ਼ਲਟ ਦੇਖਣ ਨੂੰ ਨਹੀਂ ਮਿਲਦਾ। ਬੈਸਟ ਟਾਈਮ ਇਹੀ ਹੈ ਜੀ, ਨੌ ਤੋਂ ਪੰਜ ਦੇ ਵਿਚਾਲੇ ਵਿਚਾਲੇ ਤੁਸੀਂ ਸਪਰੇਅ ਦਾ ਕੰਮ ਨਿਬੇੜ ਲਵੋ, ਜਦੋਂ ਖੇਤਾਂ ਦੇ ਵਿੱਚ ਤਰੇਲ ਨਾ ਹੋਵੇ ਤੁਹਾਡੇ। ਤੇ ਕਿਸਾਨ ਵੀਰੋ ਇੱਕ ਹੋਰ ਛੋਟੀ ਜਿਹੀ ਅਪੀਲ ਤੇ ਕਿਸਾਨ ਵੀਰੋ ਇੱਕ ਹੋਰ ਛੋਟੀ ਜਿਹੀ ਅਪੀਲ ਹੈ, ਗੁੱਲੀ ਡੰਡੇ ਨੂੰ ਤੁਸੀਂ ਬੈਸਟ ਉਦੋਂ ਹੀ ਰੋਕ ਸਕਦੇ ਹੋ ਜਿੰਨਾ ਉਹ ਛੋਟੀ ਸਟੇਜ ਦੇ ਉੱਪਰ ਹੋਵੇ। ਜੇ gullidanda ਥੋੜ੍ਹਾ ਜ਼ਿਆਦਾ ਵੱਡਾ ਹੋ ਜਾਊਗਾ ਤਾਂ ਉਹਨੂੰ ਕੰਟਰੋਲ ਕਰਨਾ ਓਨਾ ਹੀ ਔਖਾ ਹੁੰਦਾ ਹੈ। ਆਪਾਂ ਫਿਰ ਉਹਦੀ ਡੋਜ਼ ਵਧਾਉਂਦੇ ਹਾਂ ਕਿਸੇ ਵੀ ਦਵਾਈ ਦੇ ਉੱਪਰ, ਅਤੇ ਅੱਗੇ ਜਾ ਕੇ ਆਪਾਂ ਨੂੰ ਕਣਕ ਦੇ ਉੱਪਰ ਵੀ ਮਾੜਾ ਪ੍ਰਭਾਵ ਦੇਖਣ ਨੂੰ ਮਿਲਦਾ ਹੈ। ਕੋਸ਼ਿਸ਼ ਕਰੋ ਕਿ ਜੇ ਪਾਣੀ ਨਹੀਂ ਲਾਇਆ ਤਾਂ ਪਾਣੀ ਲਾਉਣ ਤੋਂ ਪਹਿਲਾਂ ਤੁਸੀਂ ਜਿਹੜੀਆਂ ਦਵਾਈਆਂ ਆਉਂਦੀਆਂ ਨੇ ਉਹਦਾ ਛਿੜਕਾਅ ਕਰ ਸਕਦੇ ਹੋ ਤੁਸੀਂ, ਅਤੇ ਜੇ ਪਾਣੀ ਲਾ ਚੁੱਕੇ ਹੋ ਤਾਂ ਜਦੋਂ ਤੁਹਾਡੇ ਖੇਤਾਂ ਦੇ ਵਿੱਚ ਪੈਰ ਟਿਕਦਾ ਹੋਵੇ ਤਾਂ ਉਦੋਂ ਇਹਦੀ ਸਪਰੇਅ ਤੁਸੀਂ ਕਰੋ। ਜਿੰਨੀ ਜਲਦੀ ਹੋ ਸਕਦਾ ਹੈ ਓਨੀ ਜਲਦੀ ਇਹਦੀ ਸਪਰੇਅ ਕਰੋ। ਜਿੰਨਾ ਲੇਟ ਤੁਸੀਂ ਗੁੱਲੀ ਡੰਡੇ ਦੀ ਸਪਰੇਅ ਕਰੋਗੇ, ਅੱਗੇ ਜਾ ਕੇ ਤੁਹਾਨੂੰ ਕਣਕ ਦੇ ਝਾੜ ਵਿੱਚ ਉਹਦਾ ਮਾੜਾ ਪ੍ਰਭਾਵ ਦੇਖਣ ਨੂੰ ਮਿਲਦਾ ਹੈ ਅਤੇ ਜਿੰਨਾ gullidanda ਵੱਡਾ ਹੋਈ ਜਾਊਗਾ, ਓਨਾ ਉਹਦਾ ਕੰਟਰੋਲ ਕਰਨਾ ਔਖਾ ਹੈ। ਇਹਦੇ ਰਿਗਾਰਡਿੰਗ ਆਪਾਂ ਨੇ ਪਹਿਲਾਂ ਵੀ ਵੀਡੀਓ ਪਾਈ ਹੈ ਕਿ ਕਿਹੜੀ ਦਵਾਈ ਦਾ ਤੁਸੀਂ ਯੂਜ਼ ਕਰ ਸਕਦੇ ਹੋ ਕਿ ਗੁੱਲੀ ਡੰਡੇ ਦੀ ਬੈਸਟ ਰੋਕਥਾਮ ਹੋਵੇ। ਉਹਦਾ ਲਿੰਕ ਮੈਂ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਦੇ ਦਿੰਦਾ ਹਾਂ, ਤਾਂ ਕਿ ਤੁਸੀਂ ਉਹ ਵੀਡੀਓ ਨੂੰ ਜਾ ਕੇ ਦੇਖੋ ਅਤੇ ਆਪਣੀ ਇਨਫੋਰਮੇਸ਼ਨ ਦੇ ਵਿੱਚ ਵਾਧਾ ਕਰੋ। ਕਿਸਾਨ ਵੀਰੋ, ਜੇ ਤੁਹਾਡੇ ਹੋਰ ਵੀ ਕੋਈ ਸਵਾਲ ਨੇ ਤਾਂ ਕਮੈਂਟ ਸੈਕਸ਼ਨ ਵਿੱਚ ਜਾ ਕੇ ਤੁਸੀਂ ਪੁੱਛ ਸਕਦੇ ਹੋ, ਅਸੀਂ ਉਹਨਾਂ ਦਾ ਜਵਾਬ ਜ਼ਰੂਰ ਦੇਵਾਂਗੇ। ਜੇ ਅੱਜ ਦੀ ਵੀਡੀਓ ਵਧੀਆ ਲੱਗੀ ਤਾਂ ਆਪਣੇ ਹੋਰ ਕਿਸਾਨ ਭਰਾਵਾਂ ਨਾਲ ਸ਼ੇਅਰ ਕਰਿਓ ਅਤੇ ਚੈਨਲ ਨੂੰ ਕਰ ਦਿਓ ਜੀ ਸਬਸਕ੍ਰਾਈਬ, ਕਿਉਂਕਿ ਆਪਾਂ ਇੱਦਾਂ ਦੀਆਂ ਹਰ ਰੋਜ਼ ਤੁਹਾਡੇ ਲਈ ਵੀਡੀਓਜ਼ ਲੈ ਕੇ ਆਉਂਦੇ ਹਾਂ ਤਾਂ ਕਿ ਤੁਹਾਡੀ ਇਨਫੋਰਮੇਸ਼ਨ ਦੇ ਵਿੱਚ ਵਾਧਾ ਹੋਵੇ।